ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਡੇ ਅਗਲੇ ਬੁਲਾਰੇ ਰਜੇਸ਼ ਢੀਂਗਰਾ ਸੰਵਾਦ ਗਰੁੱਪ ਤੋਂ, ਉਹ ਪਹੁੰਚਣ ਜਲਦੀ ਸਟੇਜ ਤੇ। ਉਹਨਾਂ ਤੋਂ ਬਾਅਦ
ਪਿੱਛੇ ਤਾਂ ਹਟਦੇ ਨਹੀਂ ਹੈਗੇ, ਅਸੀਂ ਇੱਕ ਪਾਸਾ ਕਰਕੇ ਹਟਾਂਗੇ। ਅਸੀਂ ਇਹਨੂੰ ਸੀਟ ਤੇ ਨਹੀਂ ਬੈਠਣ ਦਿੰਦੇ। ਬਾਈ ਚਾਂਸ ਜੇ ਕੋਈ ਐਸੇ ਹਾਲਾਤ ਬਣ ਜਾਂਦੇ ਨੇ ਵੀ ਇਹ ਅਹੁਦਾ ਨਹੀਂ ਛੱਡਦੇ, ਤਾਂ ਮੈਂ ਵਿਸ਼ਵਾਸ ਦਿਵਾਉਣਾ ਵੀ ਸਾਡਾ ਪਰਿਵਾਰ ਨਗਰ ਕੌਂਸਲ ਤੋਂ ਅਸਤੀਫਾ ਦਊਗਾ, ਇਹਨਾਂ ਦੇ ਨਾਲ ਅਸੀਂ ਕੰਮ ਨਹੀਂ ਕਰ ਸਕਦੇ।
ਤੁਸੀਂ ਦੇਖਿਆ ਕਿ ਪਿਛਲੇ ਸਮੇਂ ਦੇ ਦਿਨਾਂ ਦੇ ਵਿੱਚ ਇੱਕ ਸ਼ੰਭੂ ਬਾਰਡਰ ਟਰਾਲੀ ਚੋਰੀ ਹੋਈਆਂ ਸੀਗੀਆਂ। ਉਹ ਜਿਹੜੇ ਉਰੇ ਮੌਜੂਦਾ ਪ੍ਰਧਾਨ ਨੇ, ਉਹਨਾਂ ਦੇ ਪਤੀ ਨੇ ਪੱਪੂ ਪੰਕਜ ਜੀ, ਉਹਨਾਂ ਦੇ ਇੱਕ ਵਰਕਸ਼ਾਪ ਆ, ਉਦੋਂ ਪਾਰਟਸ ਮਿਲੇ ਉਹਦੇ। ਸੋ ਉਸ ਦੇ ਤਹਿਤ ਉਹਦੇ ਪਰਚਾ ਦਰਜ ਹੋਇਆ ਤੇ ਉਹਨੂੰ ਅੱਜ ਅਰੈਸਟ ਕਰਾਉਣ ਦੇ ਲਈ ਅਜੇ ਧਰਨਾ ਰੱਖਿਆ ਗਿਆ। ਜੇ ਉਹਨੂੰ ਅਰੈਸਟ ਨਹੀਂ ਕਰਦੇ, ਵੈਸੇ ਚੀਮਾ ਸਾਹਿਬ ਨੇ, ਬਹੁਤ ਵਧੀਆ ਬੰਦੇ ਨੇ, ਉਹ ਰੇਡ ਹੋ ਰਹੀਆਂ ਨੇਗੀਆਂ, ਉਹਨਾਂ ਨੇ ਕਿਹਾ ਵੀ ਅੱਜ ਕੱਲ੍ਹ 'ਚੋਂ ਫੜਿਆ ਜਾਣਾ ਗਾ, ਜਿੱਥੇ ਮਰਜ਼ੀ ਭੱਜ ਲੇ, ਤੇ ਨਹੀਂ ਆਉਣ ਵਾਲੇ ਦਿਨਾਂ 'ਚ ਰੋਸ ਵੱਧਦਾ ਜਾਣਾ। ਐਮਐਲਏ ਸਾਹਿਬ ਬਹੁਤ ਵਧੀਆ ਇਨਸਾਨ ਨੇ, ਦੇਖੋ ਕੋਈ ਸਾਡਾ ਉਹ ਨਹੀਂ, ਜਿਹਨੂੰ ਉਹ ਪ੍ਰਧਾਨ ਬਣਾਉਣਗੇ ਅਸੀਂ ਉਹਨਾਂ ਦੇ ਨਾਲ ਸਹਿਮਤ ਹਾਂ, ਦਿਲੋਂ ਸਹਿਮਤ ਹਾਂ ਸ਼ਹਿਰ ਦੀ ਭਲਾਈ ਦੇ ਲਈ। ਪਰ ਜੇ ਉਹ ਪੱਪੂ ਪੰਕਜ ਉਰੇ ਬਹਿੰਦਾ, ਮੈਂ ਖੁਦ ਉਹ ਅਸਤੀਫਾ ਦੂੰਗਾ ਐਮਸੀਸ਼ਿਪ ਤੋਂ।
ਪੱਪੂ ਦੇ ਖਿਲਾਫ ਜਿਵੇਂ ਐਮਐਲਏ ਸਾਹਿਬ ਮੰਨੇ ਨੇ ਬਈ ਉੱਥੋਂ ਬਰਾਮਦ ਵੀ ਚੀਜ਼ਾਂ ਹੋ ਗਈਆਂ, ਪਰਚਾ ਹੋਇਆ ਹੋਇਆ, ਪਰਚਾ ਝੂਠਾ ਤਾਂ ਹੁੰਦਾ ਨਹੀਂ। ਇਹ ਹੁਣ ਉਹਦੀ ਇਨਕੁਆਇਰੀ ਕਰਾਉਣਗੇ, ਗੱਲ ਗੌਰ ਕਰ ਗਏ ਇਹ ਐਮਐਲਏ ਸਾਹਿਬ। ਇਹਨਾਂ ਨੂੰ ਸੱਚਾਈ ਤੇ ਖੜਨਾ ਚਾਹੀਦਾ, ਸੱਚਾਈ ਤੇ ਪਹਿਰਾ ਦੇਣਾ ਚਾਹੀਦਾ। ਹੁਣ ਜਿਵੇਂ ਅੱਜ ਕੱਲ੍ਹ ਉਹ ਪਠਾਨ ਮਾਜਰਾ ਸਰਕਾਰ ਦੇ ਖਿਲਾਫ ਥੋੜ੍ਹਾ ਜਿਹਾ ਬੋਲਿਆ, ਅੱਜ ਉਹਨੂੰ ਅਰੈਸਟ ਕਰਨ ਚਲੇ ਗਏ। ਹੁਣ ਉਹ ਡਰਾਮਾ ਕਰ ਰਹੇ ਨੇ ਵੀ ਉਹ ਭੱਜ ਗਿਆ, ਫਾਇਰਿੰਗ ਹੋਈ ਹੈ, ਪਤਾ ਨਹੀਂ ਉਹਦਾ ਕੀ ਅਸਰ ਕਰਨਗੇ। ਸਰਕਾਰ ਦਾ ਕੋਈ ਇਤਬਾਰ ਨਹੀਂ। ਇਹ ਸਰਕਾਰ ਡੈਮੋਕ੍ਰੇਸੀ ਨੂੰ ਮਾਰ ਰਹੀ ਹੈ, ਡੈਮੋਕ੍ਰੇਸੀ ਨੂੰ ਖਤਮ ਕਰ ਰਹੀ ਹੈ। ਜੇ ਸਾਰੇ ਅਸੀਂ ਤਹੱਈਆ ਕਰਾਂਗੇ, ਸਰਕਾਰ ਨੂੰ ਤੁਰਦਾ ਕਰਾਂਗੇ, ਤਾਂ ਡੈਮੋਕ੍ਰੇਸੀ ਬਹਾਲ ਹੋਊਗੀ। ਮੈਂ ਅੰਤ ਵਿੱਚ ਬੇਨਤੀ ਕਰਦਾ ਵੀ ਇਹਦੇ ਸਹੀ ਇਹਦਾ ਜਿਵੇਂ ਐਮਐਲਏ ਨੇ ਕਿਹਾ, ਇਹਦੀ ਇਨਕੁਆਇਰੀ ਛੇਤੀ ਕਰਕੇ ਜੋ ਵੀ ਦੋਸ਼ੀ ਹੈ ਉਹਨੂੰ ਸਲਾਖਾਂ ਹੇਠਾਂ ਦੇਣਾ ਚਾਹੀਦਾ।
ਹਾਂਜੀ ਸਰ, ਤੁਸੀਂ ਕੀ ਕਹੋਗੇ ਜਿਹੜਾ ਹੈ ਕਿ ਕਿਸਾਨਾਂ ਨੇ ਧਰਨਾ ਲਾਇਆ ਪੱਪੂ ਦੇ ਖਿਲਾਫ?
ਦੇਖੋ, ਮੈਂ ਤਾਂ ਇਹ ਗੱਲ ਕਹਿਣਾ ਚਾਹੂੰਗਾ ਵੀ ਜਿਹੜੇ ਵੀ ਨਾਭੇ ਦੇ ਕੰਮ ਨੇ ਉਹ ਹੋਣੇ ਚਾਹੀਦੇ ਨੇ। ਜਿੱਥੇ ਦਿੱਕਤ ਹੈ, ਅੱਜ ਟਰਾਲੀਆਂ ਬਾਰੇ ਲੱਗਿਆ, ਸਾਰੇ ਪੰਜਾਬ ਦੀਆਂ ਟਰਾਲੀਆਂ ਚੋਰੀ ਹੋਈਆਂ ਨੇ। ਉਹ ਗੁਰਲਾਲ ਦੇ ਏਰੀਏ ਦੇ ਵਿੱਚੋਂ ਐਮਐਲਏ ਤੋਂ ਦੇਖ ਲਓ ਹਾਲਾਤ ਕੀ ਹੋ ਰਹੇ ਨੇ। ਪਠਾਨ ਮਾਜਰਾ, ਹਰਮੀਤ ਪਠਾਨ ਮਾਜਰਾ ਠੋਕ ਕੇ ਕਹਿ ਰਿਹਾ ਭਈ ਆਹ ਦਿੱਕਤ ਹੈ, ਮੇਰੇ ਗਨਮੈਨ ਵਾਪਸ ਲੈ ਲੈ। ਇੱਕ ਪ੍ਰੋਟੋਕਾਲ ਹੈ। ਪਹਿਲਾਂ ਸਿੱਧੂ ਮੂਸੇ ਵਾਲੇ ਦੀ ਡੈਥ ਕਿਉਂ ਹੋਈ? ਇਹਨਾਂ ਦਾ ਬਲਤੇਜ ਪੰਨੂ ਬੋਲਦਾ ਰਿਹਾ। ਸੋ ਇੱਕ ਬੰਦਾ ਕਹਿ ਰਿਹਾ ਹੈ, ਹੁਣ ਅਪਡੇਟ ਆ ਰਹੀ ਹੈ ਚੈਨਲਾਂ ਤੇ, ਪਤਾ ਨਹੀਂ ਕਿੰਨੀ ਕੁ ਸੱਚਾਈ ਹੈ ਕਿ ਉਹਨੂੰ ਗ੍ਰਿਫਤਾਰ ਕਰਨ ਲੱਗੇ, ਉਹਨੇ ਗੋਲੀਆਂ ਚਲਾਈਆਂ। ਇਹ ਤਾਂ ਰੱਬ ਹੀ ਜਾਣਦਾ ਹੈ। ਪਤਾ ਨਹੀਂ ਸਰਕਾਰ ਕਿਹੜੇ ਚੱਕਰਾਂ 'ਚ ਫਿਰਦੀ ਹੈ। ਉਹ ਭਰਾਵੋ, ਹੜ੍ਹ ਆਏ ਹੋਏ ਨੇ, ਕਿ ਉਹਨੇ ਮਾੜਾ ਬੋਲਿਆ? ਹੜ੍ਹ ਆਏ ਹੋਏ ਨੇ, ਉਹ ਕਹਿੰਦਾ ਵੀ ਮੇਰਾ ਏਰੀਆ ਡੁੱਬ ਜਾਊਗਾ। ਛੱਡੋ ਉਹਨੂੰ, ਛੱਡੋ ਤੁਸੀਂ। ਆ ਦੂਸਰੇ ਪਾਸੇ ਜਿੱਥੇ ਹੜ੍ਹ ਆਏ ਹੋਏ ਨੇ, ਕੋਈ ਗਿਆ? ਇਕੱਲਾ ਸਰਦਾਰ ਸੁਖਬੀਰ ਸਿੰਘ ਬਾਦਲ ਹੈ ਜਿਹੜਾ ਆਪਣੀ ਜੇਬ ਦੇ ਵਿੱਚੋਂ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਰਕਰ ਆਪਣੀ ਜੇਬ ਦੇ ਵਿੱਚੋਂ ਉੱਥੇ ਕੰਮ ਕਰ ਰਹੇ ਨੇ, ਲੋਕਾਂ ਲਈ ਰਾਹਤ ਕਰ ਰਹੇ ਨੇ, ਪਰ ਇਹ ਕੀ ਕਰਦੇ ਨੇ? ਇੱਕ ਗੱਡੀ ਜਾਂਦੀ ਹੈ ਰਾਸ਼ਨ ਦੀ, ਦੂਜੇ ਦਾ ਬੋਰਡ ਲਾਹ ਕੇ ਆਪਣਾ ਬੋਰਡ ਲਾ ਲੈਂਦੇ ਨੇ। ਇਹ ਚੀਜ਼ ਦਾ ਪ੍ਰੂਫ ਵੀ ਆਏ ਨੇ। ਉਹ ਯਾਰ, ਕਮਾਲ ਦੀ ਗੱਲ ਹੈ ਯਾਰ, ਤੁਹਾਨੂੰ ਤਰਸ ਨਹੀਂ ਹੋ ਰਿਹਾ? ਜਮਾਂ ਹੀ ਤਰਸ ਨਹੀਂ ਆ ਰਿਹਾ? ਇੰਨੇ ਡੰਗਰ ਮਰ ਗਏ, ਲੋਕ ਬੇਹਾਲ ਨੇ, ਦਵਾਈ ਨਹੀਂ ਹੈਗੀ, ਰੋਟੀ ਨਹੀਂ ਹੈ ਉਹਨਾਂ ਕੋਲ, ਪਾਣੀ ਨਹੀਂ ਹੈਗਾ, ਤੁਸੀਂ ਆਪਣੀ ਹਜੇ ਵੀ ਪੋਲਿਟਿਕਸ ਕਰੀ ਜਾਂਦੇ ਹੋ। ਬੜੀ ਮਾੜੀ ਗੱਲ ਹੈ। ਜਿਹੜੀ ਜਾਂਚ ਹੈ, ਸਹੀ ਤਰੀਕੇ ਨਾਲ ਜਾਂਚ ਹੋਣੀ ਚਾਹੀਦੀ ਹੈ। ਗੁਰਲਾਲ ਘਨੌਰ ਦੇ ਏਰੀਏ ਚੋਂ ਵੀ ਨਿਕਲੀਆਂ ਸੀਗੀਆਂ ਟਰਾਲੀਆਂ, ਇਹਦਾ ਮਤਲਬ ਜਿਹੜਾ ਬੋਲੂਗਾ ਤੁਸੀਂ ਉਹਨੂੰ ਅੰਦਰ ਕਰ ਦੋਗੇ? ਐ ਨਹੀਂ ਕੁਝ ਹੁੰਦਾ ਹੁੰਦਾ। ਬਹੁਤ ਸਰਕਾਰਾਂ ਆਈਆਂ, ਬਹੁਤ ਰਾਜੇ ਆਏ, ਇਹ ਦੁਨੀਆ ਐਂ ਚੱਲਦੀ ਰਹਿਣੀ ਹੈ। ਹਮੇਸ਼ਾ ਸੱਚ ਦਾ ਸਾਥ ਦੇਣਾ ਚਾਹੀਦਾ।
ਸੰਦੀਪ ਜੀ, ਤੁਸੀਂ ਕਹੋਗੇ ਜਿਹੜਾ ਇਹ ਅੱਜ ਧਰਨਾ ਲਾਇਆ ਪਿਆ ਹੈ, ਕਿਹਦੇ ਖਿਲਾਫ?
ਇਹ ਧਰਨਾ ਸਾਡਾ ਮਨੀਸ਼ ਕੁਮਾਰ ਚਾਵਲਾ ਉਰਫ ਪੰਕਜ ਪੱਪੂ ਦੇ ਖਿਲਾਫ ਲਗਾਇਆ ਗਿਆ ਜੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਧਰਨੇ ਦੇ ਦੁਆਰਾ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਨਾਭਾ ਨਿਵਾਸੀ ਬੜੇ ਦੁਖੀ ਨੇ। ਇਹਦੇ ਤੇ ਜਿਹੜੀ ਕਾਰਵਾਈ ਹੋਈ, FIR ਹੋਈ ਆ, ਉਹਦੇ ਸੰਬੰਧ ਚ ਉਹਦੀ ਗ੍ਰਿਫਤਾਰੀ ਕੀਤੀ ਜਾਵੇ ਤੇ ਉਹਨੂੰ ਜੋ ਬਣਦੀ ਸਜ਼ਾ ਦਿੱਤੀ ਜਾਵੇ।
ਪਰ ਦੇਖਿਆ ਜਾਏ ਆਪਣਾ FIR ਨੂੰ ਘੱਟੋ ਘੱਟ 10 ਦਿਨ ਹੋ ਗਏ, ਪਰ ਇਹਦੇ ਕੋਈ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ, ਕਿਉਂ ਕਾਰਵਾਈ ਕਿਉਂ ਨਹੀਂ ਹੋ ਰਹੀ?
ਦੇਖੋ, ਉਹਨਾਂ ਦੀ ਸਰਕਾਰ ਆ, ਉਹ ਇਹਨਾਂ ਦੀ ਪਾਰਟੀ 'ਚ ਨੇ, ਪਰ ਉਹ ਚਲੋ ਜਿੱਥੇ FIR ਜਦ ਤੱਕ ਲੋਕ ਇਹ ਵੀ ਕਹਿੰਦੇ ਸੀ ਵੀ FIR ਕਿਵੇਂ ਹੋ ਜਾਊ, FIR ਵੀ ਹੋਈ ਆ ਤਾਂ ਗ੍ਰਿਫਤਾਰੀ ਵੀ ਬਹੁਤ ਜਲਦ ਤੋਂ ਜਲਦ ਗ੍ਰਿਫਤਾਰੀ ਹੋਊਗੀ। ਸਾਨੂੰ ਪ੍ਰਸ਼ਾਸਨ ਨੇ ਪੂਰਾ ਭਰੋਸਾ ਦਿੱਤਾ ਹੈ।
ਪੱਪੂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰ ਰਹੀ ਪੁਲਿਸ?
ਬਿਲਕੁਲ, LOC ਜਿਹੜਾ ਹੈਗਾ, ਪਰਚਾ ਤਾਂ ਉਹਦੇ ਖਿਲਾਫ ਬਾਈ ਨੇਮ ਪਰਚਾ ਦਰਜ ਹੋ ਚੁੱਕਾ ਹੈ ਜੀ। LOC ਉਹਦੀ ਜਿਹੜੀ ਹੈ ਜ਼ਾਹਿਰ ਕਰਤੀ ਹੈ ਆਪਾਂ, ਜਾਰੀ ਹੋ ਚੁੱਕੀ ਹੈ, ਠੀਕ ਹੈ ਜੀ। ਜਿਹੜੇ ਲੋਕਲ ਟਿਕਾਣੇ ਆ, ਜਿੱਥੇ ਜਿੱਥੇ ਸਾਨੂੰ ਪਤਾ ਲੱਗ ਰਿਹਾ, ਉੱਥੇ ਅਸੀਂ ਰੇਡ ਕਰ ਰਹੇ ਹਾਂ ਔਰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇ।
ਕਿਸਾਨ ਯੂਨੀਅਨ ਕਹਿੰਦੇ ਹੋਰ ਵੀ ਆਗੂ ਕਈ ਸ਼ਾਮਿਲ ਨੇ ਜਿਨ੍ਹਾਂ ਦਾ ਨਾਮ ਨਹੀਂ ਵਿੱਚ ਆ ਰਿਹਾ।
ਦੇਖੋ ਪ੍ਰਦੀਪ ਜੀ, ਗੱਲ ਇਹ part of the investigation ਹੈ। ਜੋ ਦੇਖੋ ਕਿਸੇ ਨੂੰ ਜੋ ਸਾਨੂੰ ਹਦਾਇਤਾਂ ਨੇ ਵੀ ਬਿਲਕੁਲ ਫੇਅਰ ਇਨਵੈਸਟੀਗੇਸ਼ਨ ਕਰਨੀ ਹੈ, ਜਿਹਦੇ ਵਿੱਚ ਜਿਹੜੇ ਵੀ ਸ਼ਾਮਲ ਹੋਣਗੇ, ਅਸੀਂ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ।
ਕਦੋਂ ਗ੍ਰਿਫਤਾਰ ਹੋ ਸਕਦਾ ਪੰਕਜ ਪੱਪੂ?
ਦੇਖੋ, ਸਾਡੇ ਕੋਲ ਨੋਟਿਸ ਹੋ ਗਿਆ ਹੈ ਉਹਦੀ ਬੇਲ ਦਾ, 4 ਤਰੀਕ ਦਾ ਬੇਲ ਲੱਗਿਆ ਹੈ, ਬੇਲ ਲੱਗੀ ਹੈ ਉਹਦੀ, ਠੀਕ ਹੈ ਜੀ। ਜੇ ਬੇਲ 100% ਹੈ ਵੀ ਬੇਲ ਰਿਜੈਕਟ ਕਰਾ ਕੇ ਉਹਦੀ ਗ੍ਰਿਫਤਾਰੀ।
ਉਸ ਤੋਂ ਪਹਿਲਾਂ ਵੀ ਗ੍ਰਿਫਤਾਰੀ ਤਾਂ ਹੋ ਸਕਦੀ ਹੈ, ਅਰੈਸਟ ਤਾਂ ਨਹੀਂ ਹੋਈ ਹੋਈ?
There is no arrest ਨਹੀਂ ਹੈ, ਨੋਟਿਸ ਸਾਨੂੰ ਹੋਇਆ ਹੋਇਆ ਹੈ।